ਆਓ ਨਰਮਦੇ ਜੈ ਹੋ। So welcome to guys in our new vlog. ਆਪਾਂ ਹਰੇਕ ਸਾਲ ਯਾਤਰਾ ਕਰਦੇ ਹਾਂ ਜੀ ਜੰਗਲਾਂ ਦੀ, ਤੇ ਉਹ ਡਿਟੇਲ ਤੁਹਾਨੂੰ ਮੈਂ ਐਂਡ ਤੇ ਦਊਂਗਾ, ਤੁਸੀਂ ਮੇਰੇ ਨਾਲ ਦੇਖ ਸਕਦੇ ਆ। ਸਾਰੀ ਜਿੰਨੀ ਵੀ ਧਰਤੀ ਹੈ ਇਹ ਸਾਧੂ ਸੰਤਾਂ ਮਹਾਤਮਾ ਦੀ ਹੈ। ਸੋ ਆ ਤੁਸੀਂ ਦੇਖੋ, ਜੈ ਹੋ। ਸੋ ਸਾਧੂ ਸੰਤਾਂ ਮਹਾਤਮਾ ਦੀ ਧਰਤੀ ਤੇ ਆਪਾਂ ਅਭਿਆਸ ਕਰਨ ਆਉਂਦੇ ਆ। ਮੈਂ ਕਦੀ ਇਹ ਵੀਡੀਓ ਪਾਈ ਨਹੀਂ, ਚਲੋ ਨੌਵੇਂ ਭੁਜੰਗੀਆਂ ਭੁਜੰਗਣਾਂ ਵਾਸਤੇ ਬੜੀ ਵਧੀਆ ਲਾਹੇਵੰਦ ਹੋ ਗਈ। ਸੋ ਚੱਲਦੇ ਆ ਨਵੇਂ ਟ੍ਰਿਪ ਤੇ। ਆਓ ਨਰਮਦੇ ਜੈ ਹੋ। ਸੋ ਬਿਲਕੁਲ ਆਪਾਂ ਚੱਲ ਰਹੇ ਹਾਂ, ਉਧਰਲੇ ਪਾਸੇ ਸਾਰੇ ਨਰਮਦਾ ਮਾਤਾ ਵਾ, ਤੇ ਆਹ ਬਾਬਾ ਜੀ ਦਾ ਸਕੂਲ ਆ ਜਿਨ੍ਹਾਂ ਦੇ ਆਸ਼ਰਮ 'ਚ ਅਸੀਂ ਰਹਿੰਦੇ ਆ। ਸੋ ਉਹਨਾਂ ਦੇ ਸਕੂਲ ਡੇਰੇ ਬੜੇ ਬੜੇ ਵੱਡੇ ਬਾਈ, ਬੜੇ ਵੱਡੇ ਕਾਰਜ ਨੇ, ਐ ਨਹੀਂ ਕਰੋ। ਡੋਗੀ ਰਾਮੂ ਵੀ ਇੱਥੇ ਹੀ ਆ, ਤੇ ਆ ਗੰਜੂ ਵੀ ਇੱਥੇ ਹੀ ਆ, ਉਹ ਟਿੰਜੂ ਵੀ ਇੱਥੇ ਹੀ ਆ। ਸੋ ਬਿਲਕੁਲ ਯਾਰ ਮੈਂ ਤਾਂ ਸੋਚਿਆ ਵੀ ਅੱਜ ਧੁੱਪ ਚੜ ਜੂਗੀ, ਪਰ ਨਹੀਂ, ਮੀਂਹ ਚਾਲੂ ਹੋ ਗਿਆ। ਬਾਬਾ ਜੀ ਚੱਲੇ ਆਪਾਂ, ਦੂਰ ਦਾ ਸਫ਼ਰ ਆ, ਪਰ ਆਪਾਂ ਹੁਣ ਵਜਨ ਕਰਕੇ ਤੁਰੇ ਆ, ਬਾਕੀ ਦੇਖਦੇ ਆ। ਕੋਈ ਗੱਲ ਨਹੀਂ ਯਾਰ, ਭੇਜਾਂਗੇ, ਕਿੱਡੀ ਗੱਲ ਆ, ਆਖਰ ਕਿਹੜਾ ਖੁਰ ਚੱਲੇ, ਅੱਗੇ ਬਰਾਤ ਬਰੂਤ ਲੱਗਦਾ ਹੈਗੀ ਆ। ਸੋ ਬਿਲਕੁਲ ਜਿਨ੍ਹਾਂ ਨੇ ਕਥਾ ਕਰਨੀ ਆ, ਸੋ ਉਹਨਾਂ ਦੀ ਸੁਰੱਖਿਆ ਵਾਸਤੇ ਸਾਰਾ ਤਾਮਝਾਮ ਵੀ। ਚਲੋ ਚਲੀਏ। ਚੈੱਕ ਕਰੋ, ਚੈੱਕ ਕਰੋ, ਨੇਤਾ ਜੀ, ਨੇਤਾ ਜੀ ਹੱਥ ਜੋੜਨ ਦੇ। ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ, ਨਾ ਜੋੜੋ, ਕੋਈ ਨਹੀਂ, ਜਿਤਾ ਦਿਆਂਗੇ, ਜਿਤਾ ਦਿਆਂਗੇ ਇਸ ਵਾਰੀ, ਕੋਈ ਗੱਲ ਨਹੀਂ, ਜਿਤਾ ਦਿਆਂਗੇ। ਮੀਂਹ ਬੜਾ ਪੈਂਦਾ, ਫੌਜਾਂ ਦੇ ਮੀਂਹ 'ਚ ਦੇਗਾਂ ਛਕੀਆਂ ਸਿੰਘਾਂ ਨੇ। ਤੋ ਯਾਰ ਵਿਊ ਚੈੱਕ ਕਰੋ ਕੈਮਰੇ 'ਚ, ਹਾਂ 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 ਹਾਂ, ਮੀਂਹ ਪੈਣ ਡਿਆ, ਵਿਊ ਚੈੱਕ ਕਰੋ, ਐ ਹਰਿਆਲੀ ਹਰਿਆਲੀ, ਆਹ ਵੇਖੋ ਇੰਨੇ ਸੋਹਣੇ ਲੱਗਦੇ ਨੇ। ਉਹ ਸਾਹਮਣੇ ਜਿਹੜਾ ਤੁਸੀਂ ਮੰਦਿਰ ਦੇਖ ਰਹੇ ਹੋ, ਉਹਦਾ ਕਈ ਸਾਲਾਂ ਤੋਂ ਝਗੜਾ ਚੱਲ ਰਿਹਾ ਬਾਈ। ਥ੍ਰੀ ਮੂਰਤੀ ਜਾਂ ਫੋਰ ਮੂਰਤੀ ਜਿਹੜਾ ਉਹਦਾ ਉਹ ਮੂੰਹ ਸਿਰ ਵੇਖੋ ਬਾਈ, ਤੇ ਵਿਊ ਚੈੱਕ ਕਰੋ। ਇਹ ਮੰਦਿਰ ਦੇ ਤੁਹਾਨੂੰ ਸਸਪੈਂਸ ਰੱਖ ਕੇ ਅਗਲੀ ਵਾਰੀ ਦਰਸ਼ਨ ਕਰਵਾਵਾਂਗੇ ਕਿ ਬਾਬਾ ਜੀ ਇਹਨਾਂ ਦਾ ਇਹਨਾਂ ਦਾ ਵੀ ਆਪਸ 'ਚ ਬੜੇ ਝਗੜੇ ਝਮੇਲੇ ਛੇਲੇ ਮੇਲੇ ਚੱਲਦੇ ਨੇ। ਕਾਲ ਬਾਬਾ ਜੀ ਵੀ ਬੜਾ ਘੈਂਟ ਆ ਰਿਹਾ। ਹਾਂਜੀ ਚੈੱਕ ਕਰੋ, ਚੈੱਕ ਕਰੋ ਵਿਊ। ਸੋ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ, ਚੈਨਲ ਨੂੰ ਫੋਲੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਜ਼ਰੂਰੀ ਨਹੀਂ ਵੀ ਆਪਾਂ ਹਨਾ ਧਾਰਮਿਕ ਵਲੌਗ ਵੀ ਬਣਾ ਰਹੇ ਹਾਂ, ਸੋ ਜਿਹਦੇ ਤੁਸੀਂ ਸਾਧੂ ਸੰਤਾਂ ਮਹਾਤਮਾ ਦੇ ਦਰਸ਼ਨ ਕਰੋਗੇ। ਠੀਕ ਹੈ ਜੀ। ਸੋ ਹਾਂਜੀ, ਫਾਈਨਲੀ ਅਸੀਂ ਕਿੰਨਾ ਬਾਬਾ ਇੱਕ ਘੰਟਾ ਹੋ ਗਿਆ ਤੁਰੇ ਨੂੰ, ਇੱਕ ਘੰਟਾ ਹੋ ਗਿਆ ਸਾਨੂੰ ਆਪਣੇ ਪੜਾਅ ਤੋਂ ਤੁਰੇ ਨੂੰ। ਸੋ ਚੈੱਕ ਕਰਦੇ ਹਾਂ, ਕਦੀ ਇੱਥੇ ਬਾਈ ਜੀ ਮੀਂਹ ਪੈਣਾ ਸ਼ੁਰੂ ਹੋ ਜਾਂਦਾ, ਕਦੀ ਧੁੱਪ ਚੜ੍ਹ ਜਾਂਦੀ ਆ। ਤੁਸੀਂ ਦੇਖ ਸਕਦੇ ਆ ਤੁਸੀਂ, ਆਹ ਵੇਖੋ ਇੱਧਰ। ਸੋ ਕਈ ਕੁਝ ਲੋਕਾਂ ਨੂੰ ਵੇਖ ਕੇ ਹੋਰ ਤਰ੍ਹਾਂ ਦਾ ਵੀ ਲੱਗਦਾ, ਸੁਣ ਕੇ ਜਾਂ ਹੋਰ ਤਰ੍ਹਾਂ ਦਾ ਲੱਗਦਾ ਹੋਊਗਾ ਹਨਾ, ਪਰ ਕੋਈ ਨਹੀਂ, ਫਿਰ ਵੀ ਆਪਾਂ ਚੱਲ ਰਹੇ ਹਾਂ। ਵਿਊ ਚੈੱਕ ਕਰੋ। ਸੋ ਬਿਲਕੁਲ ਆਪਣੇ ਕੁਝ ਪੁਰਾਣੇ ਮਿੱਤਰ ਵੀ ਜਿਹੜੇ ਸਾਨੂੰ ਜਾਣਦੇ ਨੇ, ਇੱਥੇ ਆਏ ਨੇ ਕੁੱਤੇ ਤੇ ਬਾਂਦਰ ਜਿਹੜੇ ਨੇ ਬੰਦਿਆਂ ਨੂੰ ਪੈ ਜਾਂਦੇ ਨੇ ਜਾਂ ਉਹਨਾਂ ਤੋਂ ਪ੍ਰਸ਼ਾਦ ਖੋਹਣ ਦੀ ਕੋਸ਼ਿਸ਼ ਕਰਦੇ ਨੇ। ਸੋ ਆਹ ਦੇਖ ਸਕਦੇ ਹੋ ਤੁਸੀਂ ਟਿ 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 ਤੇ ਇਹਨਾਂ ਨੂੰ ਕੁਝ ਪਾਵਾਂਗੇ ਵੀ ਆਪਾਂ। ਤੇ ਆਹ ਜਿਹੜੀਆਂ ਪੌੜੀਆਂ ਸਵਰਗ ਨੂੰ ਜਾਂਦੀਆਂ ਨੇ, ਸੋ ਮੈਂ ਉਹ ਵੀ ਤੁਹਾਨੂੰ ਦਿਖਾਉਂਗਾ। ਲੈ ਹੋਰ ਬਾਬਾ ਜੀ ਨੀਰੀ ਸਵਰਗ। ਉਹ ਵੇਖੋ, ਉਹ ਬੰਦਰ ਪੈ ਗਿਆ, ਬੰਦਰ ਪੈ ਗਿਆ, ਉਹ ਬੰਦਰ ਪੈ ਗਿਆ, ਬੰਦਰ ਪੈ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ, ਬਚ ਗਿਆ। ਉਹ ਕਿਆ ਹੋ ਗਿਆ, ਬੰਦਰ ਸੇ ਡਰ ਗਿਆ? ਬੰਦਰ ਤੋਂ ਡਰ। ਆਪਣੇ ਇੱਧਰ ਬਾਬਾ ਜੀ ਰਹਿੰਦੇ ਨੇ, ਪਹਿਲਾਂ ਆਪਾਂ ਉਹਨਾਂ ਦੇ ਦਰਸ਼ਨ ਕਰਾਂਗੇ। ਸੋ ਇਹ ਜਿਹੜੀਆਂ ਪੌੜੀਆਂ ਸਵਰਗ ਨੂੰ ਜਾਂਦੀਆਂ ਨੇ, ਸੋ ਬਿਲਕੁਲ ਇਹਦੇ ਅੱਗੇ ਹੈਵਨ ਕਹਿ ਸਕਦੇ ਹੋ ਤੁਸੀਂ। ਇੱਕ ਬਹੁਤ ਵਧੀਆ ਦ੍ਰਿਸ਼, ਬਹੁਤ ਵਧੀਆ ਨਜ਼ਾਰਾ। ਸਭ ਤੋਂ ਪਹਿਲਾਂ ਆਪਾਂ ਮੰਦਿਰ 'ਚ ਜਿੱਥੇ ਬਾਬਾ ਜੀ ਹੋਣਗੇ ਜਾਂ ਬਾਬਾ ਜੀ ਆ ਕੇ ਦਰਸ਼ਨ ਕਰਦੇ ਹਾਂ, ਪਹਿਲਾਂ ਆਪਾਂ ਉੱਧਰ ਚੱਲਦੇ ਹਾਂ। ਸੋ ਇੱਥੇ ਵੀ ਯੈਂਕੀ ਮੈਨ ਬੈਠਾ ਵਾ, बात कर रहे हैं। अच्छा, अभी वो उसका वो क्या कर दिया, बदल दिया आज से, है ना? ये पहले ऐसे सपाट नहीं था ना।
गए हैं, लुधियाना में रहे हैं छत्तीस साल।
अच्छा, कहाँ पे?
दरबार साहब में बहुत बार जो है दर्शन किए हैं, बहुत बार, एक दो बार नहीं।
अरे वाह, अरे वाह, बढ़िया है दर्शन।
और जो नहीं कहना चाहिए मुंह से वो भी किए हैं, जो नहीं जुबान से कहना चाहिए।
अरे वाह, चलो बढ़िया है, ऐसे ही सच्चे मन से भी ये भी कितने साधु संतों के धरती से।
चमकौर साहब, आलमगीर साहब, सब जगह जितने गुरुद्वारा साहब हैं बहुत दर्शन किया। चालीस साल छत्तीस साल रहा लुधियाना।
अरे वाह, अरे वाह, बहुत बढ़िया, बहुत बढ़िया। नर्मदे हर, नर्मदे हर, महाराज, नर्मदे हर।
आपकी फोटो ले लें।
हाँ जी, हाँ जी, जरूर लें जी, जरूर ले लें फोटो।
आप लोग जो है हमारी शान है।
अरे वाह,
हम जो है गुरु गोबिंद सिंह जी के वंशज हैं, यादव हैं।
बिल्कुल बिल्कुल जी, बिल्कुल। क्षत्रिय हैं, क्षत्रिय हैं हम लोग।
राय राय, हाँ राय राय, वही राय।
हाँ
और गुरु गोबिंद सिंह जी
और गुरु गोविंद सिंह के पास
सिंह जी,
महाराज हमारे वंश
के हम हैं,
अरे अरे वाह वाह।
के, हमारे खानदान के हैं।
पटना बिहार।
हम वहाँ भी इसी में फोटो है, वहाँ पटना साहब में भी दर्शन किए हैं।
हम सब हम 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 सभी को क्षत्रिय का दर्जा दिया गया है।
जी जी बिल्कुल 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 बिल्कुल
जब धर्म पे आन पड़ेगी हम लोग ही मरे मिटेंगे। ये मूर्ख लोग भी नहीं जानेंगे, जब इन पे बढ़ेगी फिर दे फिर जानेंगे।
जी ना ना, कौन जानेगा। हम तो बंसावली जानते हैं ना, हमारे मोबाइल में बंसावली है।
अरे अरे वाह,
हम जो है वहाँ पर पटना साहब का भी फोटो इसमें है, मैं वहाँ भी जा करके दर्शन किया हूँ।
अरे वाह, अरे वाह, हार्दिक स्वागत है।
मैं सब जगह दर्शन किया हूँ।
हाँ जी, अरे बिल्कुल जी, बिल्कुल ठीक है, सबके सांझे गुरु हैं जी। ठीक है जी, नर्मदे चलो चलते हैं।
आपके साथ में एक फोटो ले लें।
हाँ जी, हाँ जी, लीजिए लीजिए। ਸੋ ਬਿਲਕੁਲ अरे भैया छलांग नहीं लगाना, ठीक है?
नहीं, छलांग नहीं लगा रहे।
ਠੀਕ ਹੈ। ਸੋ ਅੱਜ ਤੋਂ ਦੋ ਸਾਲ ਪਹਿਲਾਂ ਇੱਥੇ ਕੋਈ ਟਿਕਟ ਟੁਕਟ ਨਹੀਂ ਸੀ, ਹੁਣ ਇੱਥੇ ਨਾ ਟਿਕਟ ਲਾਤੀ, ਦੱਸੋ ਲੈ।
खाना वाना भी खिलाना पड़ेगा बाबू।
ਹੈਂ, ਟਿਕਟ ਲਗਾ ਦੀ ਹੈ।
अभी ये निकल जाए भीड़, जब तक ऊपर आ जाइए।
ਅੱਛਾ, ਇਹ ਵੀ ਲਗਾ ਦਿਆ। ਸੋ ਬਿਲਕੁਲ ਤੁਹਾਨੂੰ ਸਵਰਗ ਦਿਖਾਉਣ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦੁਬਾਰਾ ਫੇਰ ਨਰਕ 'ਚ ਲੈ ਕੇ ਚੱਲਦੇ ਹਾਂ। ਨਰਕ ਸਵਰਗ ਇੱਥੇ ਹੀ ਆ ਵੀਰ, ਦੂਰ ਨਹੀਂ। ਚਲੋ ਸਭਾ ਮੰਦਿਰ ਦੇ ਦਰਸ਼ਨ ਕੀਤੇ ਬਾਅਦ ਤੁਹਾਨੂੰ ਨਹੀਂ ਕਰਾਏ। ਕੁੰਡ ਧਾਰਾ ਉੱਥੋਂ ਵਗਦੀ ਸੀ, ਚੇਤਾ ਭੁੱਲ ਗਿਆ, ਹੁਣ ਅਗਲੇ ਅਗਲੇ ਵਲੌਗ 'ਚ ਵਿਖਾਵਾਂਗੇ। ਸੋ ਆਹ ਚੈੱਕ ਕਰੋ ਬਿੱਲੂ ਨਹੀਂ, ਓ ਬਿੱਲੂ। ਤੇ ਇੱਧਰੋਂ ਸੋਨ ਮੋੜੇ ਤੋਂ ਨਾ ਆਪਾਂ ਅੱਗੇ ਜਾਣਾ ਮਾਈ ਕੀ ਬਗੀਆ, ਅੱਗੇ ਇੱਕ ਹੋਰ ਆਸ਼ਰਮ ਹੈ, ਉਹਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਆ ਤੇ ਨਾਲ ਹੀ ਆਪਾਂ ਇੱਧਰ ਦਰਸ਼ਨ ਕਰਾਂਗੇ ਚੱਕਰ ਵਿਊ ਦੇ। ਸੋ ਵਿਊ ਚੈੱਕ ਕਰਦੇ ਰਿਹਾ ਕਰੋ ਤੁਸੀਂ। ਭਾਈ ਸੱਪ, ਉਹ ਸੱਪ ਸੱਪ, ਬੱਚੀ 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 ਬੱਚੀ, ਥੰਬਨੇਲ ਬਣਾਉਣਾ ਵਾ। ਸੋ ਬਿਲਕੁਲ ਅਸੀਂ ਸੋਨ ਮੋੜਾ ਤੋਂ ਚੱਲ ਕੇ ਮਾਈ ਕੀ ਬਗੀਆ ਜਿਹੜਾ ਇੱਕ ਹੋਰ ਮੰਦਿਰ ਹੈ, ਸੋ ਆਪਾਂ ਉੱਥੇ ਜਾਣਾ ਨੇ, ਉੱਥੋਂ ਦਾ ਵੀ ਤੁਹਾਨੂੰ ਦੱਸਾਂਗੇ। ਜਿਹੜਾ ਪਿੱਛੇ ਸੋਨ ਮੋੜਾ ਸੀ, ਉੱਥੇ ਜਿਹੜੇ ਬਾਬਾ ਜੀ ਨੇ ਥੱਲੇ ਜਿਹੜੇ ਬੈ ਉਹਨਾਂ ਨੇ ਸੱਤ ਸਾਲ ਥੱਲੇ ਜੰਗਲਾਂ ਦੇ ਵਿੱਚ ਤਪ ਕੀਤਾ ਬਿਨਾਂ ਖਾਧੇ ਅੰਨ ਜਲ ਤਿਆਗ ਕੇ, ਤੇ ਜਦੋਂ ਉਹਨਾਂ ਨੂੰ ਪ੍ਰਾਪਤੀ ਹੋਈ, ਜਿਹੜੇ ਸੰਤਾਂ ਨੂੰ ਪ੍ਰਾਪਤੀ ਹੁੰਦੀ ਉਹ ਹਮੇਸ਼ਾ ਕਹਿੰਦੇ ਨੇ ਵੀ ਅਸੀਂ ਕਦੀ ਰੱਬ ਦੀ ਪੂਛ ਤੱਕ ਨਹੀਂ ਵੇਖੀ। ਸੋ ਬਟ ਉਹ ਜਿਹੜੇ ਸੰਤ ਹੀ ਹੁੰਦੇ ਨੇ। ਸੋ ਆਪਾਂ ਨੂੰ ਥੱਲੇ ਜਾਣਾ ਮਾਈ ਕੀ ਬਗੀਆ ਸਥਾਨ 'ਤੇ, ਉੱਥੇ ਤੁਹਾਨੂੰ ਦਰਸ਼ਨ ਕਰਵਾਉਣੇ ਨੇ। ਸੋ ਨਾਲ ਦੀ ਨਾਲ ਤੁਸੀਂ ਦੇਖ ਸਕਦੇ ਹੋ ਵਿਊ ਕਿੰਨਾ ਘੈਂਟ ਆ। ਜੇਕਰ ਤੁਸੀਂ ਮੇਰੇ ਨਾਲ ਟਰੈਵਲ ਕਰਨਾ ਚਾਹੁੰਦੇ ਹੋ ਤੇ ਤੁਸੀਂ ਕਰ ਸਕਦੇ ਹੋ, ਭੁਜੰਗੀ ਜਾਂ ਕੋਈ ਵੀ ਹੋਰ ਜਿਹਨੇ ਕੁਝ ਸਿੱਖਣਾ ਸਾਡੇ ਕੋਲੋਂ ਸਿੱਖ ਵੀ ਸਕਦਾ। ਸੋ ਧਰਮ ਦੀ ਕਿਰਿਆ ਵੀ ਸੋ ਬਿਲਕੁਲ ਚੱਲ ਰਹੇ ਹਾਂ। ਬਾਕੀ ਜਿਹੜੇ ਹੋਰ ਸਾਡੇ ਵਲੋਗ ਨੇ, ਕਿਰਿਆ ਕਿਵੇਂ ਕਰਨੀ ਆ ਜਾਂ ਜਦੋਂ ਤੁਸੀਂ ਅਭਿਆਸ ਕਰਦੇ ਹੋ ਉਹਦੇ ਵਾਸਤੇ ਕਿਵੇਂ ਕਿਵੇਂ ਮਰਿਆਦਾ, ਕਿਵੇਂ ਗੱਲਬਾਤ, ਉਹ ਵੀ ਸਾਰੀ ਦੱਸਾਂਗੇ। ਸੋ ਚਲੋ ਚੱਲਦੇ ਹਾਂ ਪਹਿਲੇ ਥੱਲੇ ਦੂਜੇ ਸਥਾਨਾਂ ਦਰਸ਼ਨ ਕਰਦੇ ਹਾਂ। ਬਿਲਕੁਲ ਆਪਾਂ ਮਾਈ ਕੀ ਬਗੀਆ ਮੰਦਿਰ ਦੇ ਲਾਗੇ ਪਹੁੰਚ ਚੁੱਕੇ ਹਾਂ। ਸੋ ਆਪਾਂ ਅੰਦਰ ਦਰਸ਼ਨ ਕਰਦੇ ਹਾਂ ਹੁਣ ਜਾ ਕੇ। ਪੀਲੂ ਨਹੀਂ ਆ ਗਏ ਨੇ, ਆ ਵੀ ਭੌਂਕਦਾ, ਚੱਲ ਮੇਲਾ ਮੇਲਾ ਬਸ ਠੀਕ ਹੈ, ਖੁਸ਼ ਆ, ਲੈ ਚੱਲ ਚੱਲ। ਦੇਖੋ ਬਾਬਾ ਜੀ, ਇਹ ਪੀਲੂ ਮੀਲੂ ਹੁੰਦੇ ਨੇ ਜਿਹੜੇ ਐ ਮਿਲਦੇ ਨੇ, ਖੁਸ਼ੀ ਇਹ ਹੋਈ ਆ ਜਿਹੜੇ ਬੰਦਿਆਂ ਦੇ ਉਹ ਨੇ ਵਫਾਦਾਰ ਨੇ, ਤੇ ਬੰਦਾ ਕਿੱਥੇ ਤੇਰੀ ਭੈਣ ਨੂੰ ਲੱਤ ਮੁਝ ਬਣਾ। ਸਥਾਨਾਂ ਦੀ ਹੁਣ ਜਿਹੜੀ ਆ ਸੇਵਾ ਵਗੈਰਾ ਚੱਲਦੀ ਆ। ਸੋ ਇੱਧਰ ਸਾਡੇ ਸ਼ਨੀ ਦੇਵ ਜੀ ਨੇ ਕਿ ਪਤਾ ਨਹੀਂ ਕੌਣ ਨੇ। ਸੋ ਇੱਧਰ ਇਹਨਾਂ ਦੇ ਮਹੰਤ ਸੰਤ ਆ ਇੱਧਰ ਵੀ। ਸੋ ਇੱਧਰਲੇ ਪਾਸੇ ਉਹ ਬੱਲੇ ਟੀਲੂ ਆ ਤੇਰੇ ਮਾਈ ਕੀ ਬਗੀਆ ਇੰਨੇ ਕੀ, ਕਿਉਂਕਿ ਅੱਜ ਕੱਲ੍ਹ ਹਰੇਕ ਕਿਤੇ ਤੁਹਾਨੂੰ ਪਤਾ ਗੁਰੂ ਘਰਾਂ 'ਚ ਹੀ ਤੇ ਲੋਕ ਜਿਹੜੇ ਨੇ ਆਪਣਾ ਸਮਝੋ ਤੁਸੀਂ ਹੁਣ ਇੱਥੇ ਤੇ ਕੋਈ ਕਿਸੇ ਨੂੰ ਨਹੀਂ ਪੁੱਛਦਾ।
ਸੋ ਬਿਲਕੁਲ ਜੀ, ਆਪਾਂ ਉਹਨਾਂ ਆਸ਼ਰਮ ਦੇ ਦਰਸ਼ਨ ਕਰਕੇ ਸੋ ਅੱਗੋਂ ਨਿਕਲ ਆਏ ਸਾਂ। ਸੋ ਆਪਾਂ ਕ- ਕਿੰਨਾ ਕਿੰਨਾ ਤੁਰ ਲਏ ਬਾਬਾ ਜੀ? ਕਿੰਨਾ ਤੁਰ ਲਏ ਪਾਤਸ਼ਾਹ? ਆਹ ਕੀ ਲੜ ਗਿਆ ਪਿੱਛੇ ਬਾਬਾ ਜੀ? ਖਾਰਸ਼ ਤੇ ਨਹੀਂ ਹੁੰਦੀ ਇੱਥੇ? ਆਹ ਲੜਿਆ ਕੁਛ ਤੁਹਾਡੇ, ਪਤਾ ਨਹੀਂ ਕੀ ਲੜ ਗਿਆ। ਰਹਿਣ ਦੇ, ਹੱਥ ਨਾ ਮਾਰ ਕੋਈ ਨੀ। ਉਹ ਮੱਖੀ ਮੁੱਖੀ ਤੇ ਲੜ ਕੇ ਮੋਟੇ ਨੇ ਹੋ ਜੇ ਧੋਣ। ਸੋ ਉਹਨਾਂ ਦੇ ਦਰਸ਼ਨ ਕਰਕੇ ਸੋ ਆਹ ਘਰ ਦੇਖੋ ਬਾਈ, ਕਿਵੇਂ ਸ਼ੈੱਡਾਂ ਪਾ ਕੇ ਲੋਕ ਹਨਾ, ਵਧੀਆ ਇਹਨਾਂ ਨੇ ਆਪਦਾ ਘਰ ਬਾਰ ਬਣਾਇਆ। ਹੋਰ ਬਈ ਚੰਨੂ ਮੁੰਨੂ, ਕੀ ਹਾਲ ਹੈ? ਠੀਕ ਹੈ, ਕੱਢਦਾ ਪੀਲੂ। ਸੋ ਇਸ ਤਰ੍ਹਾਂ ਹੀ ਹਰੇਕ ਜਗ੍ਹਾ ਤੇ ਇੱਥੇ ਯਾਰ ਜੰਗਲ ਹੈ, ਇੱਥੇ ਕਿਹੜਾ ਪਤਾ ਲੱਗਦਾ। ਪਹਿਲੇ ਸਮਿਆਂ ਦੇ ਵਿੱਚ ਬੜਿਆਂ ਲੋਕਾਂ ਨੇ ਕਬਜ਼ੇ ਕੀਤੇ ਨੇ, ਪਰ ਹੁਣ ਜਿਹੜਾ ਹੁਣ ਨਹੀਂ ਇੱਥੇ ਐਵੇਂ ਹੋ ਸਕਦਾ, ਹਰੇਕ ਚੀਜ਼ ਦਾ ਹਿਸਾਬ ਕਿਤਾਬ ਦੇਣਾ ਪੈਂਦਾ ਇੱਥੇ। ਹਾਂਜੀ, ਇਹ ਜਿਹੜਾ ਕਮੱਖਿਆ ਮੰਦਿਰ ਤੁਸੀਂ ਦੇਖ ਰਹੇ ਹੋ, ਨਰਮਦਾ ਮੰਦਿਰ, ਨੌ ਕਮੱਖਿਆ ਨਰਮਦਾ ਮੰਦਿਰ। ਸੋ ਇਹਦਾ ਵੱਖਰਾ ਜਿਹੜਾ ਵਲੌਗ ਉਹ ਮੈਂ ਬਣਾਉਂਗਾ। ਬੜਾ ਹੀ ਇਤਿਹਾਸਿਕ, ਬਹੁਤ ਹੀ ਤਗੜਾ ਸਥਾਨ ਤੇ ਨਾਲ ਸ਼ਿਵ ਪੁਰਾਣ ਦੀ ਕਥਾ ਵੀ ਜਿਹੜੀ ਅੱਜ ਤੋਂ ਚਾਲੂ ਸੁਣਦੇ ਹਾਂ ਜਾ ਕੇ। ਹਾਂ ਬਾਈ ਯਾਰ, ਚੈੱਕ ਕਰੋ, ਅਸੀਂ ਇੱਥੋਂ ਐ ਪੂਰਾ ਪੂਰਾ ਐ ਗੋਲ ਕਤਾਰਾ ਵੱਡਾ ਘੁਮਾ ਕੇ ਤੇ ਫਿਰ ਇੱਥੇ ਪਹੁੰਚੇ ਹਾਂ ਬਾਈ। ਲੱਤਾਂ ਆ ਸੁੱਖਾ ਪੀਤਿਆਂ 'ਚ ਕਿੱਥੇ ਜਵਾਬ ਦਿੰਦੀਆਂ ਛੇਤੀ, ਉਹ ਵੀ ਨਹੀਂ ਦਿੰਦੀਆਂ। ਕੋਈ ਗੱਲ ਨਹੀਂ, ਚੜ੍ਹਦੀ ਕਲਾ। ਸੋ ਜਾ ਰਹੇ ਹਾਂ ਅੱਗੇ, ਅੱਗੇ ਦਰਸ਼ਨ ਕਰਾਉਂਦੇ ਹਾਂ।